ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਆਪਣੇ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਨਾਲ ਹੀ ਆਪਣਾ WhatsApp number ਦਿੱਤਾ ਗਿਆ ਜੀ, ਜਿਸ ਨੇ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਉਣੀ ਹੈ, ਸਾਨੂੰ WhatsApp ਤੇ ਮੈਸੇਜ ਕਰਕੇ ਆਪਣਾ ਬਾਇਓਡਾਟਾ ਭੇਜੋ। ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ WhatsApp ਰਾਹੀਂ ਦੱਸ ਦਿੱਤੀ ਜਾਵੇਗੀ। ਇੱਕ ਜਿਹੜਾ ਰਿਸ਼ਤਾ ਵੀ ਤੁਸੀਂ ਆਪਣੇ ਚੈਨਲ ਤੋਂ ਵੇਖ ਕੇ ਕਰਨਾ, ਉਹ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ ਜੀ ਤੇ ਆਪਣੀ ਜ਼ਿੰਮੇਵਾਰੀ ਤੇ ਰਿਸ਼ਤਾ ਕਰੋ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਦੇਣ ਦਾ ਹੁੰਦਾ ਹੈ। ਵੀਡੀਓ ਨੂੰ ਜ਼ਰੂਰ ਪੂਰਾ ਦੇਖਿਓ, ਸਾਰੇ ਰਿਸ਼ਤੇ ਆਪਣੇ ਕੰਮ ਦੇ ਹੀ ਨੇ। ਆਓ ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਹੈ ਮਾਨਸਾ ਏਰੀਆ ਤੋਂ ਨੇ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਗੋਤ ਇਹਨਾਂ ਦਾ ਸਿੱਧੂ ਹੈ। ਉਮਰ ਹੈ ਜੀ ਤੇਈ ਬਾਰਾਂ ਦੋ ਹਜ਼ਾਰ ਇੱਕ ਦਾ ਡੇਟ ਆਫ ਬਰਥ ਹੈ ਮੁੰਡੇ ਦਾ ਤੇ ਕੱਦ ਦਾ ਪੰਜ ਫੁੱਟ ਨੌਂ ਇੰਚ ਦੀ ਹਾਈਟ ਹੈ ਜੀ। ਪੜ੍ਹਾਈ ਇਹਨਾਂ ਨੇ ਕਰੀ ਹੈ ਪਲੱਸ ਟੂ ਤੇ ਆਈਲੈਟਸ ਦੇ ਸਾਢੇ ਛੇ ਬੈਂਡ ਸਕੋਰ ਨੇ ਨਾਲ। ਤੇ ਕੰਮਕਾਰ ਹੈ ਜੀ, ਮੁੰਡਾ ਇਹ ਆਸਟ੍ਰੇਲੀਆ ਦੇ ਵਿੱਚ ਹੈ, ਵਧੀਆ ਕੰਮਕਾਰ ਕਰ ਰਿਹਾ ਤੇ ਵਧੀਆ ਆਮਦਨ ਹੈ। ਤੇ ਇੱਕੀ ਕਿੱਲੇ ਜ਼ਮੀਨ ਆਉਂਦੀ ਹੈ ਇਹਨਾਂ ਨੂੰ ਪੰਜਾਬ ਦੇ ਵਿੱਚ ਮਾਨਸਾ ਏਰੀਆ ਤੋਂ ਤੇ ਵਧੀਆ ਘਰ ਪਰਿਵਾਰ ਹੈ ਜੀ। ਮੰਗ ਹੈ ਇਹਨਾਂ ਦੀ ਕੁੜੀ ਵਧੀਆ ਪਰਿਵਾਰ ਤੋਂ ਹੋਵੇ ਤੇ ਆਸਟ੍ਰੇਲੀਆ ਦੇ ਵਿੱਚ ਪੀਆਰ ਹੋਵੇ ਲੜਕੀ ਜਾਂ ਫਿਰ ਨਰਸਿੰਗ ਕਰੀ ਹੋਵੇ ਲੜਕੀ ਨੇ। ਤੇ ਬਾਕੀ ਪਰਿਵਾਰ ਦਾ ਨੰਬਰ ਦਿੱਤਾ ਗਿਆ, ਤੁਸੀਂ ਇਸ ਰਿਸ਼ਤੇ ਬਾਰੇ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ ਡਾਇਰੈਕਟ ਫੋਨ ਕਾਲ ਕਰਕੇ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਹੈ ਬਰਨਾਲਾ ਤੋਂ ਨੇ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਗੋਤ ਇਹਨਾਂ ਦਾ ਢਿੱਲੋਂ ਹੈ। ਉਮਰ ਇਹਨਾਂ ਦੀ ਤੇਈ ਇੱਕ ਦੋ ਹਜ਼ਾਰ ਇੱਕ ਦਾ ਡੇਟ ਆਫ ਬਰਥ ਹੈ ਜੀ। ਕੱਦ ਇਹਨਾਂ ਦਾ ਪੰਜ ਫੁੱਟ ਨੌਂ ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਗ੍ਰੈਜੂਏਸ਼ਨ। ਤੇ ਭੈਣ ਇਹਨਾਂ ਦੀ ਇੱਕ ਹੈ ਜੀ ਕੈਨੇਡਾ ਦੇ ਵਿੱਚ, ਪੀਆਰ ਇਹਨਾਂ ਦੀ ਭੈਣ। ਤੇ ਕੰਮਕਾਰ ਹੈ ਜੀ, ਨੌਂ ਕਿੱਲੇ ਜ਼ਮੀਨ ਹੈ ਮੁੰਡੇ ਕੋਲ ਤੇ ਕੈਨੇਡਾ ਦਾ ਵਰਕ ਪਰਮਿਟ ਆ। ਤੇ ਪਿਤਾ ਦਾ ਇਹਨਾਂ ਦਾ ਡਾਇਰੀ ਫਾਰਮ ਆ ਜੀ ਪੰਜਾਬ ਦੇ ਵਿੱਚ। ਤੇ ਮੰਗ ਹੈ ਇਹਨਾਂ ਦੇ ਪਰਿਵਾਰ ਦੀ, ਕੁੜੀ ਇਹਨਾਂ ਨੂੰ ਸੋਹਣੀ ਸੁਨੱਖੀ ਚਾਹੀਦੀ ਆ, ਵਧੀਆ ਐਜੂਕੇਟਡ ਹੋਵੇ, ਪੜ੍ਹੀ ਲਿਖੀ ਹੋਵੇ ਕੁੜੀ ਤੇ ਕੈਨੇਡਾ ਦੇ ਵਿੱਚ ਪੀਆਰ ਹੋਵੇ ਜੀ ਲੜਕੀ। ਤੇ ਬਾਕੀ ਪਰਿਵਾਰ ਦਾ ਨੰਬਰ ਦਿੱਤਾ ਗਿਆ, ਤੁਸੀਂ ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਦੀਪਕ ਕੁਮਾਰ, ਪਤਾ ਹੈ ਬਟਾਲਾ ਏਰੀਆ ਤੋਂ ਨੇ ਜੀ। ਕਾਸਟ ਇਹਨਾਂ ਦੀ ਰਾਮਗੜ੍ਹੀਆ ਤੇ ਪਿਤਾ ਦਾ ਨਾਮ ਹੈ ਜੀ ਹੀਰਾ ਲਾਲ ਤੇ ਮਾਤਾ ਦਾ ਨਾਮ ਹੈ ਦਵਿੰਦਰ ਕੌਰ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ ਯੂਕੇ ਦੇ ਵਿੱਚ। ਤੇ ਉਮਰ ਹੈ ਮੁੰਡੇ ਦੀ ਦੋ ਗਿਆਰਾਂ ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ ਹੈ ਜੀ। ਤੇ ਕੰਮਕਾਰ ਹੈ ਜੀ, ਇਹ ਲੜਕਾ ਪ੍ਰਾਈਵੇਟ ਬੈਂਕ ਦੇ ਵਿੱਚ ਨੌਕਰੀ ਕਰਦਾ ਹੈ ਤੇ ਚਾਲੀ ਹਜ਼ਾਰ ਰੁਪਏ ਇਹਨਾਂ ਦੀ ਮਹੀਨੇ ਦੀ ਤਨਖਾਹ ਹੈ। ਇਹਨਾਂ ਦੀ ਮੰਗ ਹੈ ਕਿ ਕੁੜੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ ਤੇ ਘਰੇਲੂ ਹੋਵੇ ਜੀ। ਕੁੜੀ ਦੀ ਉਮਰ ਪੱਚੀ ਸਾਲ ਤੱਕ ਦੀ ਹੋਵੇ ਜੀ। ਬਾਕੀ ਪਰਿਵਾਰ ਦਾ ਨੰਬਰ ਦਿੱਤਾ, ਤੁਸੀਂ ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਵਿਸ਼ਾਲ ਅਰੋੜਾ, ਪਤਾ ਇਹਨਾਂ ਦਾ ਅਜਨਾਲਾ ਏਰੀਆ ਤੋਂ ਨੇ ਇਹ। ਉਮਰ ਇਹਨਾਂ ਦੀ ਚਾਰ ਚਾਰ ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ ਜੀ ਤੇ ਜਨਮ ਦਾ ਟਾਈਮ ਹੈ ਬਾਰਾਂ ਵੱਜ ਕੇ ਤੀਹ ਮਿੰਟ ਪੀ ਐਮ ਦਾ ਸਮਾਂ ਹੈ ਤੇ ਬਰਥ ਪਲੇਸ ਹੈ ਇਹਨਾਂ ਦਾ ਅੰਮ੍ਰਿਤਸਰ। ਕੱਦ ਕਾਠ ਹੈ ਜੀ ਪੰਜ ਫੁੱਟ ਨੌਂ ਇੰਚ ਦੀ ਹਾਈਟ ਹੈ ਮੁੰਡੇ ਦੀ ਤੇ ਭੈਣਾਂ ਇਹਨਾਂ ਦੀਆਂ ਦੋ ਨੇ, ਦੋਨੇ ਹੀ ਮੈਰਿਡ ਨੇ ਭੈਣਾਂ ਜੀ ਇਹਨਾਂ ਦੀਆਂ। ਤੇ ਕੰਮਕਾਰ ਹੈ ਜੀ ਮੁੰਡਾ ਇਹ ਅਜਨਾਲੇ ਦੇ ਵਿੱਚ ਕੰਮ ਕਰਦਾ ਹੈ ਤੇ ਪੰਜਾਹ ਹਜ਼ਾਰ ਰੁਪਈਆ ਇਹਨਾਂ ਦੀ ਪਲੱਸ ਤਨਖਾਹ ਹੈ ਪੰਜਾਹ ਹਜ਼ਾਰ ਤੋਂ ਉੱਤੇ। ਤੇ ਪਿਤਾ ਇਹਨਾਂ ਦੇ ਐਕਸਪਾਇਰ ਨੇ ਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਤੇ ਬਾਕੀ ਦੀ ਜਾਣਕਾਰੀ ਤੁਸੀਂ ਪਰਿਵਾਰ ਕੋਲੋਂ ਲੈ ਸਕਦੇ ਹੋ, ਨੰਬਰ ਦਿੱਤਾ, ਡਾਇਰੈਕਟ ਗੱਲ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਗੁਰਪ੍ਰੀਤ ਸਿੰਘ, ਗੁਰਸਿੱਖ ਪਰਿਵਾਰ ਹੈ ਜੀ ਸਾਰਾ ਇਹ ਤੇ ਪਤਾ ਇਹ ਮੋਗਾ ਏਰੀਆ ਤੋਂ ਨੇ। ਪਿਤਾ ਦਾ ਨਾਮ ਹੈ ਹਰਚਰਨ ਸਿੰਘ, ਕਾਸਟ ਹੈ ਇਹਨਾਂ ਦੀ ਰਾਮਗੜ੍ਹੀਆ ਤੇ ਉਮਰ ਹੈ ਜੀ ਦੋ ਅੱਠ ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ ਹੈ ਮੁੰਡੇ ਦਾ। ਤੇ ਕੱਦ ਹੈ ਇਹਨਾਂ ਦਾ ਪੰਜ ਫੁੱਟ ਦਸ ਇੰਚ ਦੀ ਹਾਈਟ ਹੈ ਤੇ ਗੋਤ ਇਹਨਾਂ ਦਾ ਭੂਈ ਆ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਬੀ ਏ ਤੇ ਨਾਲ ਹੀ ਇਹਨਾਂ ਨੇ I T I diploma ਕਰਿਆ ਇਲੈਕਟ੍ਰੀਕਲ ਦਾ। ਤੇ ਬਾਕੀ ਪਰਿਵਾਰ ਦਾ ਨੰਬਰ ਦਿੱਤਾ, ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਅੰਮ੍ਰਿਤਧਾਰੀ ਹੈ ਜੀ ਲੜਕੀ, ਗੁਰਸਿੱਖ ਹੈ ਤੇ ਪਤਾ ਇਹਨਾਂ ਦਾ ਲੁਧਿਆਣਾ ਏਰੀਆ ਤੋਂ ਨੇ ਇਹ। ਕਾਸਟ ਇਹਨਾਂ ਦੀ ਮਹਿਰਾ ਤੇ ਉਮਰ ਇਹਨਾਂ ਦੀ ਇਕੱਤੀ ਇੱਕ ਉੱਨੀ ਸੌ ਚੁਰਾਸੀ ਦਾ ਡੇਟ ਆਫ ਬਰਥ ਹੈ ਜੀ ਲੜਕੀ ਦਾ। ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਬੀ ਏ ਤੇ ਕੰਮਕਾਰ ਹੈ ਜੀ ਕੁੜੀ ਇਹ ਟੀਚਰ ਹੈਗੀ ਤੇ ਪਿਤਾ ਇਹਨਾਂ ਦੇ ਐਕਸਪਾਇਰ ਨੇ। ਇਹਨਾਂ ਦੀਆਂ ਭੈਣਾਂ ਵੀ ਕੋਈ ਹੈ ਨਹੀਂ ਤੇ ਭਰਾ ਵੀ ਕੋਈ ਹੈ ਨਹੀਂ। ਤੇ ਮੰਗ ਹੈ ਇਹਨਾਂ ਦੀ ਜੀ ਮੁੰਡਾ ਜੋਬ ਕਰਦਾ ਹੋਵੇ ਜਾਂ ਫਿਰ ਕੋਈ ਆਪਣਾ ਬਿਜ਼ਨਸ ਹੋਵੇ ਤੇ ਵਧੀਆ ਆਮਦਨ ਹੋਵੇ। ਤੇ ਬਾਕੀ ਪਰਿਵਾਰ ਦਾ ਨੰਬਰ ਦਿੱਤਾ, ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਗੁਰਦੀਪ ਸਿੰਘ, ਪਤਾ ਹੈ ਬੱਸੀ ਪਠਾਣਾ ਤੋਂ ਨੇ ਤੇ ਫਤਿਹਗੜ੍ਹ ਸਾਹਿਬ ਕੋਲ। ਪਿਤਾ ਦਾ ਨਾਮ ਹੈ ਜੀ ਕੇਸਰ ਸਿੰਘ ਤੇ ਮਾਤਾ ਦਾ ਨਾਮ ਹੈ ਸੁਰਿੰਦਰ ਕੌਰ ਸ਼ੀਮਾਰ, ਗੋਤ ਇਹਨਾਂ ਦਾ ਛਿੰਦ ਹੈ ਤੇ ਉਮਰ ਹੈ ਜੀ ਇਹਨਾਂ ਦੀ ਨੌਂ ਦਸ ਉੱਨੀ ਸੌ ਅਠਾਸੀ ਦਾ ਡੇਟ ਆਫ ਬਰਥ ਹੈ ਤੇ ਪੜ੍ਹਾਈ ਕਰੀ ਹੋਈ ਇਹਨਾਂ ਨੇ ਦਸ ਪਾਸ। ਭੈਣਾਂ ਇਹਨਾਂ ਦੀਆਂ ਇੱਕ ਨੇ ਜੀ, ਭੈਣ ਇਹਨਾਂ ਦੀ ਮੈਰਿਡ ਆ। ਤੇ ਕੰਮ ਕਾਰ ਹੈ ਜੀ ਮੁੰਡਾ ਇਹ ਕਾਰਪੈਂਟਰ ਦੀ ਨੌਕਰੀ ਕਰ ਰਿਹਾ ਤੇ ਪਿਤਾ ਇਹਨਾਂ ਦੇ ਜੋਬ ਕਰ ਰਹੇ ਨੇ ਹੌਲੈਂਡ ਏਜੰਸੀ ਦੇ ਵਿੱਚ। ਇਹ ਮੁੰਡਾ ਤਲਾਕਸ਼ੁਦਾ ਹੈ ਜੀ। ਇਹਨਾਂ ਦੀ ਮੰਗ ਹੈ ਕਿਸੇ ਵੀ ਕਾਸਟ ਦੀ ਲੜਕੀ ਹੋਵੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਤੇ ਬਾਕੀ ਪਰਿਵਾਰ ਦਾ ਨੰਬਰ ਦਿੱਤਾ ਗਿਆ, ਤੁਸੀਂ ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲਓ ਰਿਸ਼ਤੇ ਦੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਐਸ ਕੌਰ, ਪਤਾ ਹੈ ਧਰਮਕੋਟ ਮੋਗਾ ਤੋਂ ਨੇ ਜੀ। ਕਾਸਟ ਇਹਨਾਂ ਦੀ ਰਾਮਗੜ੍ਹੀਆ ਤੇ ਉਮਰ ਇਹਨਾਂ ਦੀ ਵੀਹ ਨੌ ਉੱਨੀ ਸੌ ਅਠਾਨਵੇਂ ਦਾ ਡੇਟ ਆਫ ਬਰਥ ਹੈ ਤੇ ਕੱਦ ਕਾਠ ਹੈ ਜੀ ਪੰਜ ਫੁੱਟ ਇੱਕ ਇੰਚ ਦੀ ਹਾਈਟ ਹੈ ਲੜਕੀ ਦੀ। ਪੜ੍ਹਾਈ ਇਹਨਾਂ ਨੇ ਕਰੀ ਹੈ ਪਲੱਸ ਟੂ ਤੇ ਪਲੱਸ ਟੂ ਤੋਂ ਬਾਅਦ ਇਹਨਾਂ ਨੇ ਕਰਿਆ ਜੀ ਨੈਨੀ ਕੋਰਸ। ਤੇ ਗੋਤ ਇਹਨਾਂ ਦਾ ਨਾਨਰਾ ਤੇ ਨਾਨਕਿਆਂ ਦਾ ਗੋਤ ਬਿਰਦੀ ਆ। ਤੇ ਇਹਨਾਂ ਦਾ ਭਰਾ ਇੱਕ ਆ ਜੀ, ਭਰਾ ਦਾ ਫਰਨੀਚਰ ਦਾ ਸ਼ੋਅਰੂਮ ਪਾਇਆ ਹੋਇਆ ਆਪਣਾ।
ਤੇ ਕੰਮ ਕਾਰ ਹੈ ਜੀ, ਲੜਕੀ ਇਹ ਡੇ ਕੇਅਰ ਜੋਬ ਕਰ ਰਹੀ ਹੈ ਕੈਨੇਡਾ ਦੇ ਵਿੱਚ। ਇਹ ਲੜਕੀ ਕੈਨੇਡਾ ਦੇ ਵਿੱਚ ਪੀ ਆਰ ਹੈ ਜੀ। ਇਹਨਾਂ ਦੀ ਮੰਗ ਹੈ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ ਤੇ ਮੁੰਡਾ ਕੈਨੇਡਾ ਜਾਂ ਆਸਟ੍ਰੇਲੀਆ ਦੇ ਵਿੱਚ ਪੀ ਆਰ ਹੋਵੇ ਤੇ ਰਾਮਗੜ੍ਹੀਆ ਕਾਸਟ ਦੇ ਹੀ ਇਹਨਾਂ ਨਾਲ ਸੰਪਰਕ ਕਰਨ ਜੀ। ਤੇ ਬਾਕੀ ਪਰਿਵਾਰ ਦਾ ਨੰਬਰ ਦਿੱਤਾ, ਤੁਸੀਂ ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਏਰੀਆ ਕਪੂਰਥਲਾ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਉਮਰ ਇਹਨਾਂ ਦੀ ਉਨੱਤੀ ਸਾਲ। ਕੱਦ ਇਹਨਾਂ ਦਾ ਪੰਜ ਫੁੱਟ ਅੱਠ ਇੰਚ ਦੀ ਹਾਈਟ ਹੈ ਜੀ ਲੜਕੇ ਦੀ। ਗੋਤ ਇਹਨਾਂ ਦਾ ਚਾਹਲ ਹੈ ਤੇ ਭੈਣ ਇਹਨਾਂ ਦੀ ਇੱਕ ਹੈ ਜੀ। ਕੰਮਕਾਰ ਹੈ ਜੀ, ਮੁੰਡੇ ਕੋਲ ਚਾਰ ਕਿੱਲੇ ਤਾਂ ਜ਼ਮੀਨ ਆਉਂਦੀ ਹੈ ਤੇ ਪਝੱਤਰ ਕਿੱਲਿਆਂ ਦੀ ਇਹ ਵਾਹੀ ਕਰਦੇ ਨੇ ਠੇਕੇ ਤੇ। ਤੇ ਜਿਹੜਾ ਇਹ ਮੁੰਡਾ ਜੀ ਪਿੰਡ ਦਾ ਸਰਪੰਚ ਆ ਇਹ, ਤੇ ਦੋ ਵਾਰੀ ਇਹ ਮੁੰਡਾ ਪਿੰਡ ਦਾ ਸਰਪੰਚ ਬਣਿਆ ਜੀ ਸਰਬਸੰਮਤੀ ਨਾਲ। ਤੇ ਘਰ ਪਰਿਵਾਰ ਬਹੁਤ ਵਧੀਆ ਜੀ, ਵਧੀਆ ਕੋਠੀ ਪਾਈ ਹੋਈ ਆ, ਟਰੈਕਟਰ ਹੈ, ਕਾਰ ਆ, ਸਾਰੇ ਖੇਤੀਬਾੜੀ ਦੇ ਸੰਦ ਨੇ ਜੀ ਇਹਨਾਂ ਕੋਲ ਆਪਣੇ। ਤੇ ਇਹਨਾਂ ਦੀ ਮੰਗ ਹੈ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ ਤੇ ਘਰੇਲੂ ਹੋਵੇ ਲੜਕੀ। ਹੋਰ ਪਰਿਵਾਰ ਦੀ ਕੋਈ ਵੀ ਮੰਗ ਨਹੀਂ ਹੈਗੀ ਜੀ। ਬਾਕੀ ਇਸ ਪਰਿਵਾਰ ਦੇ ਨੰਬਰ ਦਿੱਤੇ ਗਏ ਨੇ, ਤੁਸੀਂ ਇਹਨਾਂ ਨੰਬਰਾਂ ਤੇ ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਰਿਸ਼ਤੇ ਦੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਅਰਸ਼ਪ੍ਰੀਤ ਸਿੰਘ, ਪਤਾ ਹੈ ਸਾਹਨੇਵਾਲ ਲੁਧਿਆਣਾ ਤੋਂ ਨੇ ਜੀ। ਕਾਸਟ ਇਹਨਾਂ ਦੀ ਕਸ਼ਯਪ ਰਾਜਪੂਤ ਹੈ ਤੇ ਉਮਰ ਇਹਨਾਂ ਦੀ ਪੱਚੀ ਨੌ ਉੱਨੀ ਸੌ ਸਤਾਸੀ ਦਾ ਡੇਟ ਆਫ ਬਰਥ ਹੈ ਤੇ ਮਾਤਾ ਦਾ ਨਾਮ ਹੈ ਜੀ ਕਿਰਨਜੀਤ ਕੌਰ ਤੇ ਪਿਤਾ ਐਕਸਪਾਇਰਡ ਨੇ ਇਹਨਾਂ ਦੇ। ਕੰਮਕਾਰ ਹੈ ਜੀ, ਮੁੰਡਾ ਇਹ ਕੰਪਨੀ ਦੇ ਵਿੱਚ ਸੈਕਟਰੀ ਆ ਤੇ ਇਹਨਾਂ ਨੇ ਵਧੀਆ ਕੋਠੀ ਪਾਈ ਹੋਈ ਹੈ ਤੇ ਮੁੰਡਾ ਇਹ ਤਲਾਕਸ਼ੁਦਾ ਹੈ ਜੀ। ਇਹਨਾਂ ਦੀ ਮੰਗ ਹੈ ਘਰ ਸੰਭਾਲਣ ਵਾਲੀ ਕੁੜੀ ਚਾਹੀਦੀ ਹੈ ਇਹਨਾਂ ਨੂੰ, ਭਾਵੇਂ ਘੱਟ ਪੜ੍ਹੀ ਲਿਖੀ ਹੋਵੇ, ਭਾਵੇਂ ਦਸ ਪਾਸ ਹੋਵੇ ਜੀ ਲੜਕੀ। ਬਾਕੀ ਪਰਿਵਾਰ ਦਾ ਨੰਬਰ ਦਿੱਤਾ, ਤੁਸੀਂ ਡਾਇਰੈਕਟ ਗੱਲ ਕਰੋ ਇਹਨਾਂ ਨਾਲ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਲਾਜ ਪ੍ਰਤਾਪ ਸਿੰਘ ਤੇ ਪਤਾ ਹੈ ਤਲਵੰਡੀ ਸਾਬੋ ਏਰੀਆ ਜੀ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਗੋਤ ਇਹਨਾਂ ਦਾ ਖਹਿਰਾ। ਉਮਰ ਇਹਨਾਂ ਦੀ ਗਿਆਰਾਂ ਛੇ ਉੱਨੀ ਸੌ ਸਤਾਨਵੇਂ ਦਾ ਡੇਟ ਆਫ ਬਰਥ ਹੈ। ਕੱਦ ਕਾਠ ਹੈ ਜੀ ਪੰਜ ਫੁੱਟ ਛੇ ਇੰਚ ਦੀ ਤਾਂ ਹਾਈਟ ਹੈ ਮੁੰਡੇ ਦੀ ਤੇ ਪਿਤਾ ਦਾ ਨਾਮ ਹੈ ਜਗਮੋਹਨ ਸਿੰਘ ਤੇ ਮਾਤਾ ਦਾ ਨਾਮ ਹੈ ਸੁਖਪ੍ਰੀਤ ਕੌਰ। ਭੈਣ ਇਹਨਾਂ ਦੀ ਇੱਕ ਹੈ ਜੀ, ਵਿਆਹੀ ਹੋਈ ਹੈ ਭੈਣ। ਕੰਮਕਾਰ ਹੈ ਜੀ, ਮੁੰਡਾ ਇਹ ਇੰਟੀਰੀਅਰ ਡਿਜ਼ਾਈਨਰ ਆ ਤੇ ਨਾਲ ਹੀ ਇਹ ਮੇਕਰ ਦਾ ਕੰਮ ਕਰਦੇ ਨੇ ਤੇ ਆਪਣਾ ਇਹਨਾਂ ਦਾ ਕੰਸਟਰਕਸ਼ਨ ਦਾ ਬਿਜ਼ਨਸ ਹੈ, construction business on lifestyle block residential property New Zealand ਦੇ ਵਿੱਚ। ਤੇ ਪੰਜਾਬ ਦੇ ਵਿੱਚ ਇਹਨਾਂ ਨੂੰ ਪੱਚੀ ਕਿੱਲੇ ਜ਼ਮੀਨ ਆਉਂਦੀ ਹੈ ਜੀ। ਮੰਗ ਹੈ ਇਹਨਾਂ ਦੀ ਕੁੜੀ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਦੇ ਵਿੱਚ ਪੀ ਆਰ ਹੋਵੇ। ਤੇ ਬਾਕੀ ਪਰਿਵਾਰ ਦਾ ਨੰਬਰ ਦਿੱਤਾ, ਤੁਸੀਂ ਦਿੱਤੇ ਗਏ ਨੰਬਰ ਤੇ ਸੰਪਰਕ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਹਰਭਜਨ ਸਿੰਘ, ਕਾਸਟ ਇਹਨਾਂ ਦੀ ਰਾਮਗੜ੍ਹੀਆ ਹੈ ਤੇ ਉਮਰ ਹੈ ਜੀ ਅੱਠ ਦਸ ਉੱਨੀ ਸੌ ਸਤਾਸੀ ਦਾ ਡੇਟ ਆਫ ਬਰਥ ਹੈ ਮੁੰਡੇ ਦਾ ਤੇ ਜਨਮ ਦਾ ਟਾਈਮ ਹੈ ਨੌ ਵੱਜ ਕੇ ਚਾਲੀ ਏ ਐਮ ਦਾ ਸਮਾਂ ਸਵੇਰ ਦਾ।
ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਗ੍ਰੈਜੂਏਸ਼ਨ ਤੇ ਬੀਏ ਤੇ ਭੈਣ ਇਹਨਾਂ ਦੀ ਇੱਕ ਵਿਆਹੀ ਹੋਈ ਹੈ ਜੀ, ਭਰਾ ਇਹਨਾਂ ਦੇ ਦੋ ਨੇ। ਕੰਮ ਕਾਰ ਹੈ ਜੀ ਮੁੰਡਾ ਇਹ ਬਿਜ਼ਨਸ ਵਰਕਸ਼ਾਪ ਕਰ ਰਿਹਾ ਤੇ ਮੰਗ ਹੈ ਇਹਨਾਂ ਦੀ ਕੁੜੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ ਤੇ ਵਧੀਆ ਪਰਿਵਾਰ ਤੋਂ ਹੋਵੇ ਲੜਕੀ। ਹੋਰ ਕੋਈ ਮੰਗ ਨਹੀਂ ਇਹਨਾਂ ਦੀ ਪਰਿਵਾਰ ਦੀ ਜੀ। ਬਾਕੀ ਫੈਮਿਲੀ ਦਾ ਨੰਬਰ ਦਿੱਤਾ, ਤੁਸੀਂ ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਹੈ ਬਠਿੰਡਾ ਏਰੀਆ ਤੋਂ ਨੇ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਗੋਤ ਇਹਨਾਂ ਦਾ ਆਹਲੂਵਾਲੀਆ। ਉਮਰ ਹੈ ਇਹਨਾਂ ਦੀ ਇੱਕ ਜੂਨ ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ ਹੈ ਜੀ ਮੁੰਡੇ ਦਾ ਤੇ ਕੱਦ ਹੈ ਇਹਨਾਂ ਦਾ ਪੰਜ ਫੁੱਟ ਗਿਆਰਾਂ ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਬੀਟੈਕ IT. ਭਰਾ ਇਹਨਾਂ ਦਾ ਇੱਕ ਮੈਰਿਡ ਹੈ ਜੀ ਨਿਊਜ਼ੀਲੈਂਡ ਦੇ ਵਿੱਚ ਤੇ ਪਿਤਾ ਇਹਨਾਂ ਦੇ ਆਰਮੀ ਤੋਂ ਰਿਟਾਇਰ ਨੇ। ਕੰਮਕਾਰ ਹੈ ਜੀ, ਚਾਰ ਕਿੱਲੇ ਦਾ ਜ਼ਮੀਨ ਆਉਂਦੀ ਹੈ ਮੁੰਡੇ ਕੋਲ ਤੇ ਬਾਕੀ ਇਹ ਨੈਟਵਰਕ ਡਿਜ਼ਾਈਨਿੰਗ ਦਾ ਕੰਮ ਕਰਦੇ ਨੇ ਤੇ currently working U S company, U S company ਦੇ ਵਿੱਚ ਹੁਣ ਮੁੰਡਾ ਕੰਮ ਕਰ ਰਿਹਾ ਜੀ। ਇਹਨਾਂ ਦਾ ਸੈਲਰੀ ਪੈਕੇਜ ਹੈ ਜਿਹੜਾ ਉਹ ਸਾਢੇ ਅੱਠ ਲੱਖ ਰੁਪਈਆ ਜੀ। ਮੰਗ ਹੈ ਇਹਨਾਂ ਦੀ ਕੁੜੀ ਪੜ੍ਹੀ ਲਿਖੀ ਹੋਵੇ, ਗ੍ਰੈਜੂਏਸ਼ਨ ਕਰੀ ਹੋਵੇ ਕੁੜੀ ਨੇ ਤੇ ਜੱਟ ਸਿੱਖ ਪਰਿਵਾ- ਪਰਿਵਾਰ ਹੀ ਇਹਨਾਂ ਨਾਲ ਸੰਪਰਕ ਕਰਨ ਜੀ ਤੇ ਫੈਮਿਲੀ ਦਾ ਨੰਬਰ ਦਿੱਤਾ, ਤੁਸੀਂ ਡਾਇਰੈਕਟ ਗੱਲ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਦੀਪਕ ਕੁਮਾਰ, ਪਿਤਾ ਦਾ ਨਾਮ ਹੈ ਜੀ ਹੀਰਾ ਲਾਲ, ਮਾਤਾ ਦਾ ਨਾਮ ਹੈ ਦਵਿੰਦਰ ਕੌਰ ਤੇ ਪਤਾ ਇਹ ਬਟਾਲਾ ਏਰੀਆ ਤੋਂ ਨੇ। ਕਾਸਟ ਇਹਨਾਂ ਦੀ ਰਾਮਗੜ੍ਹੀਆ ਤੇ ਭੈਣ ਇਹਨਾਂ ਦੀ ਇੱਕ ਯੂਕੇ ਦੇ ਵਿੱਚ ਮੈਰਿਡ ਹੈ ਜੀ ਤੇ ਉਮਰ ਇਹਨਾਂ ਦੀ ਦੋ ਗਿਆਰਾਂ ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ ਹੈ ਤੇ ਕੰਮਕਾਰ ਹੈ ਜੀ ਮੁੰਡਾ ਇਹ ਬੈਂਕ ਦੇ ਵਿੱਚ ਪ੍ਰਾਈਵੇਟ ਨੌਕਰੀ ਕਰਦਾ ਤੇ ਸੈਲਰੀ ਇਹਨਾਂ ਦੀ ਚਾਲੀ ਹਜ਼ਾਰ ਰੁਪਈਆ ਮੰਥਲੀ ਹੈ। ਮੰਗ ਹੈ ਇਹਨਾਂ ਦੀ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ, ਘਰੇਲੂ ਹੋਵੇ ਜੀ, ਉਮਰ ਪੱਚੀ ਸਾਲ ਤੱਕ ਹੋਵੇ ਲੜਕੀ ਦੀ। ਬਾਕੀ ਪਰਿਵਾਰ ਦਾ ਨੰਬਰ ਦਿੱਤਾ, ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਅਰੁਣ ਕੁਮਾਰ, ਪਿਤਾ ਦਾ ਨਾਮ ਹੈ ਜੀ ਰਵਿੰਦਰ ਕੁਮਾਰ ਤੇ ਪਤਾ ਇਹਨਾਂ ਦਾ ਇਹ ਕੋਟਕਪੂਰਾ ਏਰੀਆ ਤੋਂ ਨੇ। ਇਹਨਾਂ ਦੀ ਉਮਰ ਹੈ ਜੀ ਨੌ ਪੰਜ ਉੱਨੀ ਸੌ ਉਣਾਨਵੇਂ ਦਾ ਜਨਮ ਹੈ ਤੇ ਜਨਮ ਦਾ ਟਾਈਮ ਹੈ ਜੀ ਇੱਕ ਵੱਜ ਕੇ ਪੰਜਾਹ ਮਿੰਟ ਪੀ ਐਮ ਦਾ ਸਮਾਂ ਹੈ ਤੇ ਕਾਸਟ ਇਹਨਾਂ ਦੀ ਹੈ ਜੀ ਲੋਂਬਾ ਤੇ ਖੱਤਰੀ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਮੁੰਡੇ ਨੇ ਬੀ ਏ, ਬੀ ਐਡ ਤੇ ਐਮ ਏ। ਭਰਾ ਇਹਨਾਂ ਦਾ ਇੱਕ ਹੈ ਜੀ ਅਨਮੈਰਿਡ ਹੈ ਤੇ ਭੈਣ ਇਹਨਾਂ ਦੀ ਇੱਕ ਮੈਰਿਡ ਵਿਆਹੀ ਹੋਈ ਹੈ। ਕੰਮ ਕਾਰ ਹੈ ਜੀ ਇਹਨਾਂ ਦਾ ਆਪਣਾ ਬਿਜ਼ਨਸ ਹੈ ਜਨਰਲ ਸਟੋਰ ਦਾ ਤੇ ਮੁੰਡਾ ਜਿਹੜਾ ਇਹ ਤਲਾਕਸ਼ੁਦਾ ਹੈ ਜੀ। ਤੇ ਇਹਨਾਂ ਦੀ ਮੰਗ ਹੈ ਕੁੜੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ ਤੇ ਵਧੀਆ ਪਰਿਵਾਰ ਤੋਂ ਹੋਵੇ। ਬਾਕੀ ਦੀ ਜਾਣਕਾਰੀ ਪਰਿਵਾਰ ਦਾ ਨੰਬਰ ਦਿੱਤਾ, ਡਾਇਰੈਕਟ ਗੱਲ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਦਿਲਬਾਗ ਸਿੰਘ, ਪਤਾ ਹੈ ਤਰਨਤਾਰਨ ਏਰੀਆ ਜੀ, ਨੌਸ਼ਹਿਰਾ ਪੰਨੂਆਂ ਪਿੰਡ ਹੈ ਇਹਨਾਂ ਦਾ ਤੇ ਕਾਸਟ ਇਹਨਾਂ ਦੀ ਜੱਟ ਸਿੱਖ ਹੈ। ਉਮਰ ਹੈ ਇਹਨਾਂ ਦੀ ਤੀਹ ਸਾਲ ਤੇ ਕੱਦ ਕਾਠ ਹੈ ਜੀ ਪੰਜ ਫੁੱਟ ਗਿਆਰਾਂ ਇੰਚ ਦੀ ਹਾਈਟ ਹੈ ਮੁੰਡੇ ਦੀ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਪਲੱਸ ਟੂ ਤੇ ਫੈਮਿਲੀ ਦੇ ਵਿੱਚ ਇਹਨਾਂ ਦੇ ਮਾਤਾ ਪਿਤਾ ਹੈ ਨਹੀਂ, ਮਾਤਾ ਪਿਤਾ ਐਕਸਪਾਇਰਡ ਨੇ ਇਹਨਾਂ ਦੇ ਤੇ ਭੈਣ ਇਹਨਾਂ ਦੀ ਇੱਕ ਆ ਜੀ ਮੈਰਿਡ ਆ, ਵਿਆਹੀ ਹੋਈ ਆ।
ਤੇ ਕੰਮਕਾਰ ਹੈ ਜੀ, ਮੁੰਡਾ ਇਹ ਸਿੰਗਾਪੁਰ ਦੇ ਵਿੱਚ ਕੰਮਕਾਰ ਕਰਦਾ ਹੈ ਤੇ ਸੈਲਰੀ ਇਹਨਾਂ ਦੀ ਸੱਠ ਹਜ਼ਾਰ ਤੋਂ ਸੱਤਰ ਹਜ਼ਾਰ ਰੁਪਏ ਪਰ ਮੰਥ ਹੈ। ਇਹਨਾਂ ਦੀ ਮੰਗ ਹੈ ਜੀ, ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਭਾਵੇਂ ਪਲੱਸ ਟੂ ਪਾਸ ਹੀ ਹੋਵੇ ਲੜਕੀ, ਘੱਟ ਪੜ੍ਹੀ ਲਿਖੀ ਹੋਵੇ ਜੀ, ਤੇ ਜੱਟ ਸਿੱਖ ਪਰਿਵਾਰ ਤੋਂ ਹੋਵੇ ਬਸ, ਤੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਬਾਕੀ ਫੈਮਿਲੀ ਦਾ ਨੰਬਰ ਦਿੱਤਾ ਗਿਆ, ਤੁਸੀਂ ਡਾਇਰੈਕਟ ਗੱਲਬਾਤ ਕਰਕੇ ਇਸ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਇਹਨਾਂ ਕੋਲੋਂ। ਹਾਂਜੀ, ਇਹ ਸੀ ਅੱਜ ਦੇ ਆਪਣੇ ਕੁਝ ਵਧੀਆ ਰਿਸ਼ਤੇ। ਆਪਣੇ ਜਿੰਨੇ ਵੀ ਰਿਸ਼ਤੇ ਦਿੱਤੇ ਗਏ ਨੇ, ਸਾਰੇ ਪਰਿਵਾਰ ਦੇ ਨੰਬਰ ਸਮੇਤ ਨੇ ਜੀ। ਹਰ ਇੱਕ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ, ਪੂਰੀ ਪੁੱਛਗਿੱਛ ਕਰੋ ਰਿਸ਼ਤੇ ਦੀ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਦੇਣ ਦਾ ਹੁੰਦਾ ਜੀ। ਹਰ ਇੱਕ ਰਿਸ਼ਤੇ ਦੀ ਜਾਂਚ ਪੜਤਾਲ ਕਰਕੇ ਹੀ ਤੁਸੀਂ ਆਪਣਾ ਰਿਸ਼ਤਾ ਕਰਿਆ ਕਰੋ ਆਪਣੀ ਜ਼ਿੰਮੇਵਾਰੀ 'ਤੇ, ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ। ਅਤੇ ਇੱਕ ਜਿਹੜੀ ਵੀ ਐਡ ਤੁਸੀਂ ਆਪਣੇ ਚੈਨਲ 'ਤੇ ਲਗਵਾਉਂਦੇ ਹੋ, ਉਹ ਐਡ ਦੀ ਵੀਡੀਓ ਕਦੇ ਵੀ ਡਿਲੀਟ ਨਹੀਂ ਹੁੰਦੀ ਜੀ। ਜਿਹੜੀ ਐਡ ਹੈ ਜੀ, ਐਡ ਆਪਾਂ ਰਿਪੀਟ ਕਰਨੀ ਬੰਦ ਕਰ ਸਕਦੇ ਹਾਂ, ਪਰ ਜਿਹੜੀ ਵੀਡੀਓ ਇੱਕ ਵਾਰ ਅਪਲੋਡ ਹੋ ਗਈ, ਉਹ ਵੀਡੀਓ ਕਦੇ ਵੀ ਚੈਨਲ ਤੋਂ ਡਿਲੀਟ ਨਹੀਂ ਹੋਵੇਗੀ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।